ਸੁਜਾਨਪੁਰ ਵਿਖੇ ਪੁੱਲ ਨੰਬਰ ਚਾਰ ਅਤੇਪੰਜ ਤੇ ਬੈਰੀਗੇਟ ਨਾ ਹੋਣ ਦੀ ਵਜ੍ਹਾ ਨਾਲ ਆਏ ਦਿਨ ਹਾਦਸਿਆਂ ਦਾ ਕਾਰਨ ਬਣਿਆ ਰਹਿੰਦਾ ਹੈ। ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਥੇ ਦੁਰਘਟਨਾਵਾਂ ਵਾਪਰੀਆਂ ਹਨ, ਜਿਸ ਵਿੱਚ ਜਾਨ ਮਾਲ ਦਾ ਵੀ ਕਾਫੀ ਨੁਕਸਾਨ ਹੋਇਆ ਹੈ, ਪਰ ਇਸ ਦੇ ਬਾਵਜੂਦ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਧਿਆਨ ਇਸ ਪਾਸੇ ਨਹੀਂ ਦਿੱਤਾ ਜਾਂਦਾ, ਜਿਸ ਦੇ ਚੱਲਦੇ ਲੋਕਾਂ ਵਿੱਚ ਕਾਫੀ ਰੋਸ ਵੇਖਣ ਨੂੰ ਮਿਲ ਰਿਹਾ ਹੈ। ਅਤੇ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਲੋਕਾਂ ਨੇ ਕਿਹਾ ਕਿ ਪਿਛਲੇ ਕਈ ਵਾਰੀ ਪੁਲ ਨੰਬਰ ਚਾਰ ਅਤੇਪੰਜ ਤੇ ਐਕਸੀਡੈਂਟ ਹੋ ਚੁੱਕੇ ਹਨ, ਪਰ ਪ੍ਰਸ਼ਾਸਨ ਇਸ ਪਾਸੇ ਕੋਈ ਧਿਆਨ ਨਹੀਂ ਦਿੰਦਾ। ਉਹਨਾਂ ਨੇ ਪ੍ਰਸ਼ਾਸਨ ਨੂੰ ਕਾਫੀ ਵਾਰੀ ਮੰਗ ਕੀਤੀ ਹੈ ਕਿ ਇਸ ਜਗ੍ਹਾ ਤੇ ਡਿਵਾਈਡਰ ਲਾਏ ਜਾਣ ਤਾਂ ਜੋ ਲੋਕਾਂ ਦੀ ਜਾਨ ਮਾਲ ਦਾ ਨੁਕਸਾਨ ਨਾ ਹੋ ਸਕੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਕਈ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਵੀ ਇਸੇ ਰੋਡ ਤੋਂ ਰੋਜ਼ ਆਉਣਾ ਜਾਣਾ ਹੁੰਦਾ ਹੈ, ਪਰ ਪ੍ਰਸ਼ਾਸਨ ਫਿਰ ਵੀ ਅੱਖਾਂ ਬੰਦ ਕਰਕੇ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਲੋਕਾਂ ਵੱਲੋਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਗਈ ਕਿ ਇਸ ਜਗ੍ਹਾ ਦੇ ਉੱਤੇ ਪੁਲਿਸ ਮੁਲਾਜ਼ਮ ਵੀ ਤੈਨਾਤ ਕੀਤੇ ਜਾਣ।
ਪੁਲ ਨੰਬਰ ਪੰਜ ਦੇ ਉੱਤੇ ਦੇਖਣ ਨੂੰ ਮਿਲਦਾ ਔਰ ਚਾਰ ਦੇ ਦੇਖਣ ਨੂੰ ਮਿਲਦਾ ਕਿ ਕਾਫੀ ਲੰਬੇ ਸਮੇਂ ਸਪੀਡ ਬ੍ਰੇਕਰ ਨਹੀਂ ਹੈਗੇ। ਤੁਸੀਂ ਵੀ ਰੋਡ ਕ੍ਰਾਸ ਕਰਦੇ ਪਏ ਹੋ, ਕੀ ਲੱਗਦਾ?
ਸਰ, ਇਹ ਤੇ ਆਪਾਂ ਸੁਜਾਨਪੁਰ ਦਾ ਹਾਲ ਦੇਖੀਏ ਨਾ, ਕਾਫੀ ਜ਼ਿਆਦਾ ਅੱਜ ਤੋਂ ਲੈ ਕੇ ਅਸੀਂ ਜ਼ਿਆਦਾ ਨਹੀਂ, ਚਲੋ ਪਿਛਲੇ ਸਾਲ ਦਾ ਵੇਰਵਾ ਹੀ ਲੈ ਲਈਏ। ਪਿਛਲੇ ਸਾਲ ਇੱਥੇ ਆਪਣੇ ਬੱਸ ਆ ਰਹੀ ਸੀ, ਓਵਰ ਸਪੀਡ ਹੋ ਕੇ ਚਾਰ ਨੰਬਰ ਦੇ ਪੁਲ ਨੂੰ ਦੂਸਰਾ ਰੋਡ ਵੀ ਕ੍ਰਾਸ ਕਰਕੇ ਦਰਖਤਾਂ ਦੇ ਵਿੱਚ ਵੱਜੀ ਸੀ ਤੇ ਉਸ ਵੇਲੇ ਸ਼ਾਇਦ ਇੱਕ ਬੰਦਾ ਮਰ ਗਿਆ ਸੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਦੁਬਾਰਾ ਫਿਰ ਟਰੱਕ ਓਵਰ ਸਪੀਡ ਹੋਇਆ ਸੀ, ਉਹ ਸੱਜੇ ਤੋਂ ਖੱਬੇ ਜਾ ਕੇ ਹਲਵਾਈ ਦੀ ਦੁਕਾਨ ਦੇ ਵਿੱਚ ਵੜ ਗਿਆ ਸੀ। ਉਸ ਵੇਲੇ ਹਾਦਸਾ ਕੋਈ ਨਹੀਂ ਹੋਇਆ, ਠੀਕ ਹੈ ਜੀ। ਤੇ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਉਸ ਵੇਲੇ ਚਲੋ ਥੋੜ੍ਹੀ ਦੇਰ ਪਹਿਲਾਂ ਬ੍ਰੇਕਰ, ਓਵਰ ਸਪੀਡ ਬ੍ਰੇਕਰ ਵਗੈਰਾ ਲਗਾਏ ਗਏ ਸੀ। ਉਹਦੇ ਨਾਲ ਆਮ ਜਨਤਾ ਨੂੰ ਜਦੋਂ ਰੋਡ ਕ੍ਰਾਸ ਕਰਦੀ ਸੀ, ਉਹਨਾਂ ਨੂੰ ਇੱਕ ਆਪਣੇ ਆਪ 'ਚ ਮਹਿਸੂਸ ਹੁੰਦਾ ਸੀ, ਲੈ ਵੀ ਮੈਂ ਸੇਫ ਹਾਂ, ਵਧੀਆ ਤਰੀਕੇ ਨਾਲ ਰੋਡ ਪਾਰ ਕਰ ਲਾਂਗਾ। ਪਰ ਹੁਣ ਤੇ ਇੱਥੇ ਐਦਾਂ ਦੀ ਕੰਡੀਸ਼ਨ ਹੋ ਗਈ ਹੈ, ਹੁਣ ਰੋਡ ਆਮ ਬੰਦੇ ਨੂੰ ਰੋਡ ਪਾਰ ਕਰਨਾ ਬਹੁਤ ਮੁਸ਼ਕਲ ਹੈ। ਜੇ ਜਾਂਦਾ ਵੀ ਹੈ ਤੇ ਪਤਾ ਨਹੀਂ ਇੱਕ ਪਾਸੇ ਦੇਖਦਾ ਤੇ ਦੂਜੇ ਪਾਸੋਂ ਗੱਡੀ ਉੱਤੇ ਚੜ੍ਹੀ ਹੁੰਦੀ ਆ। ਨੰਬਰ ਦੋ, ਵਿੱਚ ਜਿਹੜੀ ਸਪੇਸ ਰੱਖੀ ਗਈ ਹੈ ਨਾ ਰੋਡ ਦੇ, ਉਹ ਬਹੁਤ ਘੱਟ ਹੈ। ਮੋਟਰਸਾਈਕਲ ਵੀ ਪੂਰਾ ਆਪਣਾ ਸਹੀ ਤਰੀਕੇ ਨਾਲ ਉੱਥੇ ਖੜ੍ਹਾ ਨਹੀਂ ਕਰ ਸਕਦੇ ਅਸੀਂ। ਜੇ ਕਰ ਲਈਏ ਖੜ੍ਹਾ ਤੇ ਉੱਥੇ ਕਿਸੇ ਵੇਲੇ ਵੀ ਪਿੱਛੋਂ ਅੱਗੋਂ ਬਚਾ ਆਪਣਾ ਆਪ ਬਚਾਉਂਦੇ ਬਚਾਉਂਦੇ ਪਿੱਛੋਂ ਕੋਈ ਗੱਡੀ ਵਾਲਾ ਚੁੱਕ ਸਕਦਾ ਤੇ ਹਾਦਸਾ ਵਾਪਰ ਸਕਦਾ ਹੈ। ਮੈਂ ਪ੍ਰਸ਼ਾਸਨ ਅੱਗੇ ਇਹ ਮੰਗ ਕਰਦਾ ਹਾਂ, ਦੁਬਾਰਾ ਇੱਥੇ ਪੁਲ ਨੰਬਰ ਚਾਰ ਤੇ ਤੇ ਪੰਜ ਦੇ ਉੱਤੇ ਦੋਨਾਂ ਪਾਸੇ ਸਪੀਡ ਬ੍ਰੇਕਰ ਵਧੀਆ ਤਰੀਕੇ ਨਾਲ ਬਣਾਏ ਜਾਣ, ਤਾਂ ਕਿ ਜਿਹੜੀਆਂ ਪਿੱਛੋਂ ਓਵਰ ਸਪੀਡ, ਜ਼ਿਆਦਾ ਸਪੀਡ ਗੱਡੀਆਂ ਆਉਂਦੀਆਂ ਆ, ਉਹ ਆਪਣਾ ਕੰਟਰੋਲ ਕਰਕੇ ਤੇ ਸਲੋ ਸਪੀਡ ਨਾਲ ਇੱਥੋਂ ਲੰਘਣ, ਆਮ ਜਨਤਾ ਨੂੰ ਰਾਹਤ ਮਿਲੇ, ਨੁਕਸਾਨ ਮ- ਮਾਲ ਦਾ ਤੇ ਜਾਨ ਦਾ ਨੁਕਸਾਨ ਘੱਟ ਹੋਵੇ, ਠੀਕ ਹੈ ਨਾ। ਤੇ ਮੈਂ ਇੱਕ ਵਾਰ ਤੋਂ ਦੁਬਾਰਾ ਪ੍ਰਸ਼ਾਸਨ ਨੂੰ ਮੰਗ ਕਰਦਾ, ਜਲਦੀ ਤੋਂ ਜਲਦੀ ਸਪੀਡ ਬ੍ਰੇਕਰ। ਪੁਲਿਸ ਪ੍ਰਸ਼ਾਸਨ ਹੁਣ ਤੁਸੀਂ ਦੇਖੇ ਦੇ ਨਾਕਾ ਲਗਾਉਂਦੇ ਆ ਸਿਰਫ ਸ਼ਾਮੀ ਚਾਰ ਵਜੇ ਤੋਂ ਬਾਅਦ, ਉਹ ਵੀ ਜਦੋਂ ਚਲਾਨ ਚਲੂਨ ਕੱਟਣੇ ਹੁੰਦੇ ਆ। ਪਰਮਾਨੈਂਟ ਕਈ ਵਾਰੀ ਅਸੀਂ ਮੰਗ ਕੀਤੀ ਹੈ, ਪੁਲ ਨੰਬਰ ਚਾਰ ਤੇ ਤੇ ਪੰਜ ਤੇ ਪਰਮਾਨੈਂਟ ਦੋ ਪੁਲਿਸ ਮੁਲਾਜ਼ਮ ਚਾਹੀਦੇ ਆ, ਜਿਹੜੇ ਪਬਲਿਕ ਨੂੰ ਰੋਡ ਪਾਰ ਕਰਵਾਉਣ, ਜਾਂ ਫਿਰ ਇੱਥੇ ਗ੍ਰੀਨ ਲਾਈਟ ਦਾ, ਰੈੱਡ ਲਾਈਟ ਦਾ ਸਿਸਟਮ ਬਣਾਇਆ ਜਾਵੇ। ਪਰਮਾਨੈਂਟ ਦੋ ਪੁਲਿਸ ਮੁਲਾਜ਼ਮ ਹੋਣ ਤੇ ਆਟੋਮੈਟਿਕ ਸੇਫਟੀ ਹੋ ਜਾਂਦੀ ਹੈ। ਪੁਲਿਸ ਪ੍ਰਸ਼ਾਸਨ ਇੰਨੀ ਕੁ ਜ਼ਿਆਦਾ ਬਿਜੀ ਹੈ, ਇੱਧਰ ਧਿਆਨ ਹੀ ਨਹੀਂ ਹੈ ਉਹਦਾ।
ਨੰਬਰ ਚਾਰ ਔਰ ਪੰਜ ਦੇ ਉੱਤੇ ਸਪੀਡ ਬ੍ਰੇਕਰ ਨਾ ਹੋਣ ਕਰਕੇ ਬੜੇ ਵੱਡੇ ਹਾਦਸੇ ਹੁੰਦੇ ਆ, ਕੀ ਕਹਿਣਾ ਚਾਹੋਗੇ?
ਤੇ ਇਹ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਮਤਲਬ ਜਿੱਥੇ ਜਿੱਥੇ ਫਲਾਈਓਵਰ ਬਣਨਾ ਚਾਹੀਦਾ, ਉੱਥੇ ਨਹੀਂ ਬਣੇ, ਤੇ ਜਿੱਥੇ ਕਿਤੇ ਮਤਲਬ ਇਦਾਂ ਦੀ ਟ੍ਰੈਫਿਕ ਹੈ, ਜਿੱਦਾਂ ਹੁਣ ਸਾਡੇ ਸੁਜਾਨਪੁਰ ਦਾ ਜਿਹੜਾ ਚਾਰ ਚਾਰ ਨੰਬਰ ਤੇ ਪੰਜ ਨੰਬਰ ਪੁਲ ਆ, ਇਸ ਪੁਲ ਦੇ ਵਿੱਚ ਟ੍ਰੈਫਿਕ ਆਸੇ-ਪਾਸੇ ਲੋਕਲ ਟ੍ਰੈਫਿਕ ਵੀ ਬਹੁਤ ਹੈ ਤੇ ਨੈਸ਼ਨਲ ਹਾਈਵੇ ਦੀ ਟ੍ਰੈਫਿਕ ਜਿਹੜੀ ਆ, ਅ, ਲਗਭਗ ਸ਼੍ਰੀਨਗਰ ਨੂੰ ਤੇ ਹਿੰਦੁਸਤਾਨ ਦੀ ਕੋਈ ਵੀ ਅਜਿਹੀ ਗੱਡੀ ਨਹੀਂ ਵੀ ਜਿਹੜੀ ਸ਼੍ਰੀਨਗਰ ਨੂੰ ਇੱਥੋਂ ਹੋ ਕੇ ਨਾ ਜਾਂਦੀ ਹੋਵੇ। ਇਸ ਕਰਕੇ ਇਹ ਜਿੰਨੀ ਇੱਥੇ ਟ੍ਰੈਫਿਕ ਹੈ, ਉਹਦੇ ਮੁਤਾਬਕ ਨਾ ਤੇ ਇੱਥੇ ਫਲਾਈਓਵਰ ਆ। ਜਿਹੜੇ ਸਪੀਡ ਬ੍ਰੇਕਰ ਪਿਛਲੇ ਸਮੇਂ ਤੋਂ ਬਣੇ ਦੇ ਸੀ, ਉਹ ਟੁੱਟ ਗਿਆ ਤੇ ਪ੍ਰਸ਼ਾਸਨ ਦੀ ਇਹਦੇ ਵੱਲ ਕੋਈ ਤ- ਤਵੱਜੋ ਨਹੀਂ। ਇੱਥੇ ਬਹੁਤ ਸਾਰੇ ਐਕਸੀਡੈਂਟ, ਜਾਨਾਂ ਵੀ ਚੱਲ ਗਈਆਂ ਨੇ ਤੇ ਹੋਰ ਵੀ ਮਤਲਬ ਲੋਕਾਂ ਦੇ ਐਕਸੀਡੈਂਟ ਦੇ ਨਾਲ ਨੁਕਸਾਨ ਵੀ ਕਾਫੀ ਹੋਏ ਆ, ਸੱਟਾਂ ਵੀ ਕਾਫੀ ਲੱਗੀਆਂ ਨੇ। ਤੇ ਸਾਡੀ ਇਸ ਲੋਕਲ ਮਸਲੇ ਤੇ ਮੰਗ ਆ ਪ੍ਰਸ਼ਾਸਨ ਤੋਂ ਵੀ ਫੌਰੀ ਤੌਰ ਤੇ ਨੈਸ਼ਨਲ ਹਾਈਵੇ ਅਥਾਰਟੀ ਦੇ ਨਾਲ ਜਿਹੜੀ ਆ ਅ, ਪਠਾਨਕੋਟ ਦਾ ਜ਼ਿਲ੍ਹਾ ਪ੍ਰਸ਼ਾਸਨ, ਉਹ ਇਹਦੇ ਵੱਲ ਵਿਸ਼ੇਸ਼ ਤਵੱਜੋ ਦੇ ਕੇ ਜਿੱਥੇ ਜਿੱਥੇ ਸਪੀਡ ਬ੍ਰੇਕਰ ਬਣਨੇ ਚਾਹੀਦੇ, ਲਾਈਟਾਂ ਲੱਗਣੀਆਂ ਚਾਹੀਦੀਆਂ, ਉਹ ਲੱਗਣੀਆਂ ਚਾਹੀਦੀਆਂ। ਧੰਨਵਾਦ।